ਜੈ ਮਾਤਾ ਦੀ ਦੋਸਤੋ, ਇੱਕ ਟ੍ਰੇਨ ਦੀ ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ ਹੋਈ ਆ, ਜਿਸ ਦੇ ਵਿੱਚ ਟ੍ਰੇਨ ਦੇ ਵਿੱਚ ਕੀਰਤਨ ਚੱਲ ਰਿਹਾ। ਮਾਂ ਵੈਸ਼ਨੋ ਦੇਵੀ ਜਾ ਰਹੀ ਹੈ ਟ੍ਰੇਨ, ਜਿਸ ਦੇ ਵਿੱਚ ਜਿਹੜੇ ਸ਼ਰਧਾਲੂ ਨੇ, ਜਿੰਨੇ ਭਗਤ ਨੇ, ਸਭ ਨੇ ਰੰਗ ਬੰਨ ਰੱਖਿਆ ਤੇ ਕੀਰਤਨ ਚੱਲ ਰਿਹਾ। ਬੜੇ ਲੋਕ ਗੁਣਗਾਨ ਕਰ ਰਹੇ ਨੇ ਮਾਂ ਵੈਸ਼ਨੋ ਦੇਵੀ ਦਾ। ਪਹਿਲਾਂ ਤਾਂ ਵੀਡੀਓ ਚੱਲਦੀ ਚੱਲਦੀ ਜੈ ਮਾਤਾ ਦੀ ਲਿਖ ਕੇ ਸ਼ੇਅਰ ਕਰਨੀ ਹੈ, ਕਮੈਂਟਾਂ ਦੇ ਵਿੱਚ ਆਪਣੀ ਰਾਏ ਸਾਂਝੀ ਕਰਨੀ ਹੈ। ਤਾਂ ਦੋਸਤੋ, ਪਹਿਲਾਂ ਆਪਾਂ ਵੀਡੀਓ ਦੇਖਦੇ ਹਾਂ। ਵੀਡੀਓ ਦੇ ਵਿੱਚ ਦੇਖੋ ਤੁਸੀਂ ਕਿਸ ਤਰੀਕੇ ਦੇ ਨਾਲ ਭਗਤ ਜਿਹੜੇ ਪਰੇ ਤੋਂ ਪਰੇ ਹੁੰਦੇ ਨੇ ਤੇ ਰੰਗ ਬੰਨ ਦਿੰਦੇ ਨੇ ਹਰ ਜਗ੍ਹਾ ਤੇ। ਵੈਸ਼ਨੋ ਦੇਵੀ ਨੂੰ ਜਾ ਰਹੀ ਟ੍ਰੇਨ ਦੇ ਵਿੱਚ, ਪੂਰੀ ਟ੍ਰੇਨ ਦੇ ਵਿੱਚ ਇੱਕੋ ਹੀ ਨਾਮ ਜਿਹੜਾ ਜੈ ਮਾਤਾ ਦੀ ਸੁਣਨ ਦੇ ਵਿੱਚ ਆ ਰਿਹਾ। ਤਾਂ ਆਓ ਪਹਿਲਾਂ ਵੀਡੀਓ ਦੇਖਦੇ ਹਾਂ।
ਨਾਲ ਬੋਲੇ ਓ ਪਿਆਰਾ ਮਾਈ ਦਾ, ਪ੍ਰੇਮ ਨਾਲ ਬੋਲੇ ਓ ਪਿਆਰਾ ਮਾਈ ਦਾ, ਸਾਰੇ ਰਲ ਮਿਲ ਕੇ ਬੋਲੋ ਜੈਕਾਰਾ ਮਾਈ ਦਾ, ਸਾਰੇ ਰਲ ਮਿਲ ਕੇ ਬੋਲੋ ਜੈਕਾਰਾ ਮਾਈ ਦਾ। ਉਹ ਪ੍ਰੇਮ ਸੇ ਬੋਲੋ ਜੈ ਮਾਤਾ ਦੀ, ਸਾਰੇ ਬੋਲੋ ਜੈ ਮਾਤਾ ਦੀ, ਰਲ ਮਿਲ ਬੋਲੋ ਜੈ ਮਾਤਾ ਦੀ, ਮੇਰੀ ਮਾਂ ਬੋਲੀ, ਸਾਰੇ ਰਲ ਮਿਲ ਕੇ ਬੋਲੋ ਜੈਕਾਰਾ ਮਾਈ ਦਾ, ਸਾਰੇ ਰਲ ਮਿਲ ਕੇ ਬੋਲੋ ਜੈਕਾਰਾ ਮਾਈ ਦਾ। ਜਿਹੜਾ ਪ੍ਰੇਮ ਨਾਲ ਬੋਲੇ ਉਹ ਪਿਆਰਾ ਮਾਈ ਦਾ, ਜਿਹੜਾ ਪ੍ਰੇਮ ਨਾਲ ਬੋਲੇ ਉਹ ਪਿਆਰਾ ਮਾਈ ਦਾ, ਜਿਹੜਾ ਪ੍ਰੇਮ ਨਾਲ ਬੋਲੇ ਉਹ ਪਿਆਰਾ ਮਾਈ ਦਾ।
ਸਾਰੀਆਂ ਸਵਾਰੀਆਂ ਦੇਖੋ ਤੁਸੀਂ ਗੁਣਗਾਨ ਕਰ ਰਹੀਆਂ ਨੇ, ਹਨਾ?
ਸਾਰੇ ਰਲ ਮਿਲ ਨਾਲ ਬੋਲੇ ਉਹ ਪਿਆਰਾ ਮਾਈ ਦਾ, ਪ੍ਰੇਮ ਨਾਲ ਬੋਲੇ ਉਹ ਪਿਆਰਾ ਮਾਈ ਦਾ, ਸਾਰੇ ਰਲ ਮਿਲ ਕੇ ਬੋਲੋ ਜੈਕਾਰਾ ਮਾਈ ਦਾ, ਸਾਰੇ ਰਲ ਮਿਲ ਕੇ ਬੋਲੋ ਜੈਕਾਰਾ।
ਵੀਡੀਓ ਨਾ ਕਿਤੇ ਨਾ ਕਿਤੇ ਦਿਲ ਜਿੱਤ ਲੈਂਦੀਆਂ ਨੇ ਵੀ ਟ੍ਰੇਨ ਦੇ ਵਿੱਚ ਜਾਗਰਣ ਚੱਲ ਰਿਹਾ, ਤੇ ਦੇਖੋ ਤੁਸੀਂ ਕਿਸ ਤਰੀਕੇ ਦੇ ਨਾਲ ਮਾਤਾ ਦੇ ਨਾਮ ਦਾ ਜਾਗਰਣ ਕੀਤਾ ਜਾ ਰਿਹਾ, ਗੁਣਗਾਨ ਕੀਤਾ ਜਾ ਰਿਹਾ ਤੇ ਕੀਰਤਨ ਚੱਲ ਰਿਹਾ। ਪੂਰੀ ਗੱਡੀ ਦੇ ਵਿੱਚ ਸਾਰੇ ਭਗਤ ਨੇ ਜਿਹੜੇ ਜੈ ਮਾਤਾ ਦੀ, ਜੈ ਮਾਂ ਵੈਸ਼ਨੋ ਦੇਵੀ ਬੋਲ ਰਹੇ ਨੇ ਤੇ ਵੈਸ਼ਨੋ ਦੇਵੀ ਜਾ ਰਹੀ ਟ੍ਰੇਨ ਦੇ ਵਿੱਚ ਪੂਰੇ ਰੰਗ ਬੰਨੇ ਪਏ ਨੇ। ਦੋਸਤੋ, ਵੀਡੀਓ ਸ਼ੇਅਰ ਕਰਨੀ ਹੈ ਜੈ ਮਾਤਾ ਦੀ ਲਿਖ ਕੇ। ਮਿਲਦੇ ਹਾਂ ਇੱਕ ਨਵੀਂ ਵੀਡੀਓ ਦੇ ਨਾਲ, ਚੈਨਲ ਨੂੰ ਕਰਿਓ ਸਬਸਕ੍ਰਾਈਬ। ਧੰਨਵਾਦ।